ਬਣ ਜਾ ਮਾਮਾ। ਇਹੋ ਜਿਹੇ ਹੱਥ ਨੇ ਸਾਫ ਸਾਫ। ਸ਼ਾਮ ਨੂੰ ਦਿਖਾਵਾਂਗੇ ਬਿਫੋਰ ਅਕਤੂਬਰ। ਆਹ ਹਾਲ ਆ, ਐਕਣ ਮਾਲ ਆਉਂਦਾ ਭੱਠੀ ਤੋਂ। ਸਾਢੇ ਬਾਰਾਂ ਵੱਜ ਗਏ, ਦੋ ਵਜੇ ਹੋਊਗਾ ਲੰਚ ਟਾਈਮ। ਤੇ ਹੁਣ ਤਾਂ ਮੈਂ ਤਿੰਨ ਮੀਲਾਂ ਖਾ ਲੈਣੇ ਆ, ਭੁੱਖ ਲੱਗੀ ਪਈ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣਾ ਬਲੌਗ ਹੈਗਾ ਘੈਂਟ, ਕਿਉਂਕਿ ਮੈਂ ਜਾਣਾ ਡੈਡੀ ਕੋਲੇ ਕੰਮ ਤੇ। ਅੱਜ ਕੰਮ ਜ਼ਿਆਦਾ ਸੀਗਾ ਤੇ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਕੰਮ ਕਰਦੇ ਹਾਂ ਅਸੀਂ, ਕੀ ਕੰਮ ਕਰਦੇ ਹਾਂ ਤੇ ਕਿੰਨਾ ਕੁ ਸੌਖਾ ਕੰਮ ਆ, ਕਿੰਨਾ ਕੁ ਔਖਾ ਕੰਮ ਆ, ਤੇ ਜਿਸ ਹਿਸਾਬ ਨਾਲ ਪੈਸੇ ਮਿਲਦੇ ਨੇ ਉਸ ਹਿਸਾਬ ਨਾਲ ਦੇਖਿਓ, ਤੁਸੀਂ ਦੱਸਿਓ ਵੀ ਜਾਇਜ਼ ਆ ਕੰਮ। ਜੇ ਵਧੀਆ ਲੱਗਿਆ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਧੁੰਦ ਬਹੁਤ ਆ, ਰਾਤ ਦਾ ਬੁਖਾਰ ਸੀਗਾ ਤੇ ਹਾਮੀ ਭਰੀ ਹੋਈ ਸੀਗੀ ਡੈਡੀ ਨੂੰ ਵੀ ਮੈਂ ਚਲਵਾਉਂਗਾ, ਮੈਂ ਤੇਰੇ ਨਾਲ ਫਾਈਨਲ, ਤਾਂ ਕਰਕੇ ਜਾਣਾ ਪੈਣਾ ਹੀ ਆ। ਖੁਰਾਕਾਂ ਲੈ ਕੇ ਰੋਟੀ ਪਾਣੀ ਛਕ ਕੇ ਅੱਠ ਵਜੇ ਨੂੰ ਆਪਾਂ ਪਹੁੰਚ ਜਾਣਾ ਤੇ ਉੱਥੇ ਜਾ ਕੇ ਆਪਾਂ ਫਿਰ ਤੁਹਾਨੂੰ ਦਿਖਾਉਣੇ ਆ। ਤੇ ਜਾਣ ਤੋਂ ਪਹਿਲਾਂ ਮੈਂ ਕਿਹਾ ਚਲੋ ਜੋਰੇ ਨੂੰ ਗੇੜਾ ਕਢਾ ਦਈਏ, ਧੁੰਦ ਬਹੁਤ ਜ਼ਿਆਦਾ ਆ ਤੇ ਫਿਰ ਇਹਨੂੰ ਗੇੜਾ ਕਿਹਨੇ ਕਢਾਉਣਾ ਸੀ ਆਪਣੇ ਤੋਂ ਬਿਨਾਂ। ਇਹ ਸੰਭਲਦਾ ਨਹੀਂ ਕਿਸੇ ਤੋਂ, ਭੱਜ ਜਾਂਦਾ ਇੱਧਰ ਉੱਧਰ। ਤੇ ਹੌਲੀ ਹੌਲੀ ਜਾਵਾਂਗੇ, ਫਿਰ ਜਾ ਕੇ ਤੁਹਾਨੂੰ ਦਿਖਾਉਣੇ ਆ ਕੰਮ ਕਿਹੋ ਜਿਹਾ। ਰੈਡੀ ਆ, ਚੱਲਦੇ ਆਪਾਂ। ਮਾਰਦੀ ਆ ਚਮਕਾਰਾ ਧੁੱਪ, ਉਹ ਤਾਂ ਅੰਦਰ ਵੜਿਆ ਬੈਠਾ। ਚਲੋ ਚੱਲੀਏ। ਆਲੇ ਦੁਆਲੇ ਧੁੰਦ ਬਹੁਤ ਜ਼ਿਆਦੇ ਤੇ ਠੰਡ ਵੀ ਕਾਫੀ ਆ। ਥੱਲੇ ਦੀ ਲੋਅਰ ਆ, ਉੱਤੇ ਦੀ ਟੀ-ਸ਼ਰਟ, ਸਵੈਟ ਸ਼ਰਟ, ਕੋਟ ਪਾ ਲਏ। ਥੱਲੇ ਤਾਂ ਸੋਚਿਆ ਨਹੀਂ ਵੀ ਥੱਲੇ ਦੀ ਕੁਝ ਨਾ ਕੁਝ ਪਾ ਲੈਂਦੇ। ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਚੱਲਦੇ ਆ। ਤੇ ਸਰੀਂ ਤੋਂ ਫੜਨਾ ਆਪਾਂ ਕਿਲੋ ਬਦਾਣਾ, ਕਿਉਂਕਿ ਮੱਥਾ ਟੇਕਣਾ ਹੁੰਦਾ ਭੱਠੀ ਚਲਾਉਣ ਤੋਂ ਪਹਿਲਾਂ। ਨਾਲੇ ਸ਼ਾਮ ਨੂੰ ਮਿਲਦੇ ਆਪਾਂ। ਪਹੁੰਚ ਗਏ ਆਪਾਂ ਬਾਈਪਾਸ ਤੇ ਡੇਹਲੋਂ ਵਾਲੇ ਤੇ। ਇੱਥੋਂ ਚੜ੍ਹ ਜਾਣਾ ਆਪਾਂ ਲੁਧਿਆਣਾ ਰੋਡ ਤੇ। ਤੇ factory ਹੈਗੀ ਆਪਣੀ ਗੱਲਾਂ ਮੈਕੜੀ ਤੋਂ ਉਰਾਂ ਹੀ। ਜਾਂਦੇ ਹੋਏ ਸਰੀਂ ਤੋਂ ਬਦਾਣਾ ਫੜ ਲਈਏ, ਭੁੱਲ ਨਾ ਜਾਈਏ। ਆ ਗਏ ਸੀਗੇ ਸਰੀਂ, ਫੜ ਲਈਏ ਬਦਾਣਾ। ਇਹਨਾਂ ਤੋਂ ਲੈਣੇ ਹੁੰਦੇ ਸਮਾਨ ਅਸੀਂ, ਕਾਲਜ ਟਾਈਮ ਤੇ ਆਉਨੇ ਆ। ਬਦਾਣਾ ਲੈ ਲਿਆ, ਸਿਟਿੰਗ ਮਠਿਆਈ ਪਰ ਖਾ ਨਹੀਂ ਸਕਦੇ, ਜ਼ੁਕਾਮ ਆ। ਖਾਂਦਾ ਬੁਲਾਣਾ ਪਾ ਰਹੀ ਆ। ਚਲੀਏ ਕੰਮ ਤੇ। ਨਾਲਾਂ 'ਚ ਸਕੂਟਰੀ 'ਚ ਭੂਰੀ ਜਾਂ ਇਹੋ ਜਿਹੀ ਕਿੱਟ ਲਾਹੇਵੰਦ ਆ, ਕਿਉਂਕਿ ਹੱਥ 'ਚ ਸਮਾਨ ਫੜਿਆ ਨਾ ਜਾਵੇ, ਸੁੱਟ ਜਾਂਦਾ ਹੱਥ, ਠਰ ਜਾਂਦੇ ਨੇ। ਤਾਂ ਠੰਡ ਘੱਟ ਸੀ ਤਾਂ ਕੱਪੜੇ ਦੇ ਹਲਕੇ ਜਿਹੇ ਗਲਵਸ ਪਾਏ ਸੀ, ਫਿਰ ਵੀ ਨੱਕ ਵਗੀ ਜਾਂਦਾ ਕਿਉਂਕਿ ਰਾਤ ਦਾ ਬੁਖਾਰ ਸੀਗਾ। ਚਲੋ ਚੱਲਦੇ ਹਾਂ ਆਪਾਂ। ਆ ਗਏ ਭਾਈ ਕੰਮ ਤੇ। ਬਣ ਜਾ ਮਾਮਾ ਭੱਠੀ। ਇਹੋ ਜਿਹੇ ਹੱਥ ਨੇ ਸਾਫ ਸਾਫ। ਸ਼ਾਮ ਨੂੰ ਦਿਖਾਵਾਂਗੇ ਬਿਫੋਰ ਆਫਟਰ। ਇਹ ਆ ਭੱਠੀ, ਇਹ ਭੱਠੀ ਚੱਲਦੀ ਆ ਸਿੱਲੀ ਮੈਟਲ ਬੰਦੇ। ਨਾ ਨਾ ਹਟਣਾ ਕਿਉਂ ਆ? ਤੇ ਇਹਦੇ ਵਿੱਚ ਪਊਗਾ ਕੋਲਾ, ਸਾਰਾ ਮਾਲ ਮੈਲਟ ਹੋ ਕੇ ਜਿਹੜਾ ਡੈਡੀ ਨੇ ਉਹ ਬਣਾਇਆ ਵੀਲ, ਉਹ ਚ ਪੈ ਜਾਣਾ। ਕੋਲਾ ਭਰ ਕੇ ਆਏ ਪੌੜੀਆਂ ਤੇ ਜਾਣਾ, ਚਾਹੇ ਇੱਥੋਂ ਕੋਲਾ ਭਰ ਲਓ। ਆਹ ਸਕ੍ਰੈਪ ਪਈ ਆ ਤੇ ਸਿੱਲੀ ਪਹਿਲਾਂ ਹੀ ਕੋਠੇ ਤੇ ਚਾੜਤੀ ਸੀ। ਮਿਹਨਤ ਬਹੁਤ ਆ ਯਾਰ। ਵੀਲ ਕਾਹਦਾ? power press ਦਾ ਵੀਲ। ਫਿਰ ਇਧਰੋਂ ਵੀਲ ਦੇ ਆਲੇ ਦੁਆਲੇ ਮਿੱਟੀ ਲਾ ਕੇ ਇਹ ਤੇ ਵਜਨ ਰੱਖਣਾ ਹੁੰਦਾ, ਤਾਂ ਜੋ ਜਿਹੜਾ ਪਿਘਲਿਆ ਹੋਇਆ ਆਪਾਂ ਲੋਹਾ ਵਿੱਚ ਪਾਵਾਂਗੇ ਵੀ ਵੀਲ ਉੱਠੇ ਨਾ, ਸਾਈਜ਼ ਖਰਾਬ ਨਾ ਹੋਵੇ। ਗੈਸ ਭਰ ਜਾਂਦੀ ਹੈ। ਫਿਰ ਆ ਵਜਨ ਪਾ ਕੇ ਰੱਖਦੇ ਆ। ਜਿਵੇਂ ਛੋਟੇ ਵੀਲ ਤੇ ਆਪਾਂ ਦੋ ਕੁਇੰਟਲ ਵਜਨ ਰੱਖਣਾ, ਵੀਹ ਵੀਹ ਕਿਲੋ ਦੇ ਵੱਟੇ ਨੇ, ਇਹਨਾਂ ਤੇ ਆਪਾਂ ਡਾਇਰੈਕਟ ਪਾ ਸਕਦੇ ਹਾਂ। ਕੁਇੰਟਲ ਦਾ ਵੀਲ ਆ ਇਹ, ਹੈਨਾ।
अरे तीनों में एक ही बार माल चला था।
ਮਾਲ ਦੀ ਬਾਲਟੀ ਭਰੀ ਹੁੰਦੀ ਆ ਤੇ ਆਹ ਜਿਹੜੀ ਇਹਦੀ ਨਾਲੀ ਹੁੰਦੀ ਆ ਮਾਲ ਦੀ, ਇਹਦੇ ਵਿੱਚ ਮਾਲ ਹੌਲੀ ਹੌਲੀ ਆਰਾਮ ਨਾਲ।
ਜਦੋਂ ਵੀ ਮਾਲ ਪਾਦਾ ਉਹ ਤੇ ਪਾ ਦੇਣਾ ਰੇਤਾ ਵੀ ਛੇਤੀ ਠੰਡਾ ਹੋ ਜਾਵੇ, ਕਿਉਂਕਿ ਹੀਟ ਜ਼ਿਆਦਾ ਹੁੰਦੀ ਹੈ, ਕਿਉਂਕਿ ਨਿਰੀ ਅੱਗ ਆ, ਜੇ ਪੈਰ ਧਰ ਗਿਆ ਹੱਡੀ ਸਾੜ ਦੂ। ਜਦੋਂ ਵੀਲ ਢਾਲੇ ਦਾ ਵੱਟਾ ਅੱਗ ਤੇ ਪਿਆ ਰਹਿੰਦਾ ਤਾਂ ਵੱਟੇ ਗਰਮ ਹੋ ਜਾਂਦੇ, ਫਿਰ ਕੱਪੜਿਆਂ ਨਾਲ ਚੱਕਣੇ ਪੈਂਦੇ ਨੇ। ਫਿਰ ਵਜਨ ਇੱਕਣੀ ਜਿਹੜੇ ਵੀ ਗਾਹਾਂ ਤੋਂ ਗਾਹਾਂ ਆਪਾਂ ਕਰੀ ਜਾਣਾ, ਬਸ ਇਹ ਵਜਨ ਰੱਖਣਾ। ਵੀਹ ਵੀਹ ਕਿੱਲੋ ਦੇ ਵੱਟੇ ਨੇ, ਜਿਹੜੇ ਬਹੁਤ ਵੱਡੇ ਵੀਲ ਹੁੰਦੇ ਨੇ ਉਹਨਾਂ ਤੇ ਟਨ ਵਾਲਾ ਵੱਟਾ ਤੇ ਪੰਜਾਹ ਕਿੱਲੋ ਵਾਲਾ ਵੱਟਾ ਰੱਖਿਆ ਜਾਂਦਾ। ਇਹਨਾਂ ਤੇ ਕੋਈ ਲੋੜ ਨਹੀਂ ਹੁੰਦੀ ਕਿਉਂਕਿ ਇਹ ਨੰਗੇ ਵੀਲ ਨੇ। ਤੇ ਵੀਲ ਢਾਲ ਕੇ ਉੱਤੇ ਰੇਤਾ ਪਾ ਦਿਓ, ਰੇਤਾ ਪਾਉਣ ਤੋਂ ਬਾਅਦ ਅੱਧੇ ਘੰਟੇ ਬਾਅਦ ਮਿੱਟੀ ਪਾ ਦਿਓ ਕਿਉਂਕਿ ਹੀਟ ਬਹੁਤ ਹੁੰਦੀ ਆ। ਭੁੱਖ ਨਾਲ ਦੋ ਘੰਟੇ ਬਾਅਦ ਖਾਧਾ ਵਾ। ਇੱਥੇ ਆਪਾਂ ਆਲ ਰਾਊਂਡਰ ਕੰਮ ਕਰਦੇ ਆ, ਕੋਲਾ ਵੀ ਲਿਆਉਣਾ ਪੈਂਦਾ ਉਰੇ। ਆਹ ਮਾਲ ਲਾਇਆ ਹੋਇਆ, ਇੱਥੇ ਆਪਾਂ ਵਜਨ ਥੋੜ੍ਹਾ ਰੱਖ ਕੇ ਡਾਇਰੈਕਟ ਪਾ ਦੇ, ਇਹਨੂੰ ਮਿੱਟੀ ਨਹੀਂ ਲੱਗਣੀ, ਨਾ ਇਹਨੂੰ ਢੱਕਣ ਦੀ ਲੋੜ ਆ। ਇਹ ਸਾਰਾ ਢਾਲਣਾ ਉਹ ਭੱਠੀ ਚ ਵੜਨਾ। ਜਿੰਨਾ ਵੀਲ ਦਾ weight ਹੁੰਦਾ ਉਹ ਤੋਂ ਦੁੱਗਣਾ ਆਪਾਂ ਵਜਨ ਰੱਖਣਾ ਹੁੰਦਾ। ਤੇ ਸਟ੍ਰੈਟਜੀ ਹੁੰਦੀ ਆ, ਪਹਿਲਾਂ ਇੱਥੇ ਵੱਟੇ ਰੱਖ ਲਏ, ਉੱਥੇ ਰੱਖ ਲਏ, ਫਿਰ ਇਹੀ ਵੱਟੇ ਗਾਹਾਂ ਦੇ ਗਾਹਾਂ ਮੂਵ ਹੋਈ ਜਾਣਗੇ। ਨਵੇਂ ਵੱਟੇ ਰੱਖਣ ਦੀ ਲੋੜ ਨਹੀਂ ਕਿਉਂਕਿ ਭਾਰੀ ਹੁੰਦੇ ਨੇ ਤੇ ਅੱਗ ਦੇ ਨਾਲ ਗਰਮ ਵੀ ਹੋ ਜਾਂਦੇ ਆ। ਆਹ ਨਾਲੀਆਂ ਦੇ ਵਿੱਚ ਦੀ ਇਹ 'ਚ ਮਾਲ ਪੈਣਾ। ਕਿਹੜਾ ਹੁੰਦਾ? ਅੱਜ ਜਿੰਮ ਜਾਣਾ ਨੀ, ਜਿੰਮ ਲੱਗਣੀ ਹੋਈ ਆ। ਵੀਹ ਵੀਹ ਕਿਲੋ ਵਾਲਾ ਵੇਟ, ਪੰਜਾਹ ਵਾਲਾ। ਅੱਛਾ ਪਾਣੀ ਪਾ ਕੇ ਪਤੀਲੇ 'ਚ ਧਰਤਾ। ਚਾਹ ਕਹਿਣ ਲੱਗਾ ਕੈੜੀ ਪੂਰੀ। ਸਾਢੇ ਬਾਰਾਂ ਵੱਜ ਗਏ, ਦੋ ਵਜੇ ਹੋਊਗਾ ਲੰਚ ਟਾਈਮ। ਨਹੀਂ ਹੁਣ ਤਾਂ ਮੈਂ ਤਿੰਨ ਮੀਲਾਂ ਖਾ ਲੈਣੇ ਆ, ਭੁੱਖ ਲੱਗੀ ਪਈ ਆ। ਤੇ ਮਿੱਟੀਆਂ ਲਾ ਰਹੇ ਆ, ਵਜਨ ਰੱਖਤਾ। ਹੁਣ ਆਹ ਵੀਲ 'ਚ ਮਾਲ ਪਊਗਾ, ਫਿਰ ਆਹ ਵਜਨ ਆਹ ਵੀਲ ਤੇ ਆਊਗਾ, ਇਹਦਾ ਗਾਹਾਂ ਕਰਾਂਗੇ। ਇਹਨਾਂ ਤੇ ਵਜਨ ਨਹੀਂ ਰੱਖਣਾ, ਬਸ ਪੰਜ ਛੇ ਵਜੇ ਤੱਕ ਹੀ ਚੱਲੂ। ਇਹ ਛੋਟੀ ਭੱਠੀ ਆ।
ਦੇਖੋ ਲਾਵਾ ਕਿਵੇਂ ਉਬਲਦਾ। ਇਹ ਚਲੋ ਵੋਲਕੈਨੋ ਮੈਲਾ ਪਰਾਂ ਕਰਦੇ ਆ ਤੇ ਵੀਲ ਖਰਾਬ ਹੋ ਜਾਂਦਾ ਵਾਟਰ। ਤੋਂ ਵੀਲ ਦੇ ਵਿੱਚ ਗੈਸ ਬਣ ਜਾਂਦੀ ਆ ਤਾਂ ਫਵਾਰਾ ਚੱਲ ਪੈਂਦਾ। ਹੁਣ ਫਵਾਰਾ ਚੱਲਿਆ ਜੀ, ਸਾਰਿਆਂ ਤੇ ਪੈ ਗਿਆ। ਲੋ ਚਾ ਪੱਖਾ ਲਾਉਣਾ ਪੈਂਦਾ ਉਰੇ, ਲਾ ਲਓ ਹਿਸਾਬ ਨਾਲ। ਆ ਸਾਰੀ ਨਿਰੀ ਅੱਗ ਆ, ਪਾਣੀ ਪਾ ਪਾ ਮਿੱਟੀ ਲਾਉਣੇ ਆ। ਆ ਨਿਰੀ ਅੱਗ ਆ ਸਾਰੀ। ਟਾਈਮ ਆਪਾਂ ਕੇ ਗਿੱਲਾਂ ਨੂੰ ਸ਼ਕਰਕੰਦੀਆਂ ਲੈਣਾ, ਅੱਜ ਮੰਡੀ ਲੱਗਣੀ ਆ ਭਾਈ। ਡੈਡੀ ਨੂੰ ਫੜਨੇ ਨੇ ਪਰੌਂਠੇ, ਪਰੌਂਠੇ ਲੈਤੇ ਫੜ, ਚੱਲੀਏ ਆਪਾਂ ਵਾਪਸ ਕੰਮ ਤੇ। ਹਾਂ ਕਿੱਧਰ ਨੂੰ? ਠੀਕ ਆ। ਗਿੱਲਾਂ ਤੇ ਬਾਲ ਲਈ ਆਪਾਂ ਸ਼ਕਰਕੰਦੀਆਂ। ਜ਼ੁਕਾਮ ਕਰਕੇ ਤਲਿਆ ਮਲਿਆ ਤਾਂ ਖਾ ਨਹੀਂ ਸਕਦੇ, ਪਰੌਂਠੇ ਸੀਗੇ। ਡੈਡੀ ਕਹਿੰਦਾ ਮੈਂ ਨਹੀਂ, ਆਹੀ ਚੱਲਣ ਦੇ, ਅੱਜ ਦਾ ਦਿਨ ਸਾਰ ਲੈਂਦੇ ਆ। ਘੈਂਟ ਉੱਬਲ ਗਈਆਂ। ਓਹੋ ਹੋ, ਆਹ ਸਪੀਡ ਆ ਭੱਠੇ। ਚਾਰ ਪੰਜ ਘੰਟੇ ਚੱਲਣ ਤੋਂ ਬਾਅਦ ਇਹ ਗੈਸ ਛੱਡਦੀ ਆ, ਸਾਹ ਲੈਣਾ ਔਖਾ ਹੋ ਜਾਂਦਾ ਇੱਥੇ। ਕੀ ਹੋ ਗਈ ਓਵਰ। ਆਹ ਹਾਲ ਆ, ਇਹਦੀਆਂ ਮਿਹਰਬਾਨੀਆਂ ਨੇ। ਆ ਗਏ ਸੀਗੇ ਕੰਮ ਤੋਂ ਘਰੇ ਤੇ ਪ੍ਰਸ਼ਾਦਾ ਪਾਣੀ ਛਕਦੇ ਆ ਤੇ ਨਹਾ ਨੂੰ ਕੇ ਗਰਦ ਗੁਰਦ ਲਾਹੀ ਸੀਗੀ ਤੇ ਬਲੌਗ ਦੇਖਿਓ। ਸੱਚ ਵੀ ਬਲੌਗ ਤੋਂ ਬਾਅਦ ਵਾਲੀ ਵੀਡੀਓ ਇਹ ਵਧੀਆ ਲੱਗਿਆ ਤਾਂ ਸ਼ੇਅਰ ਕਰਿਓ। ਜੇ ਕੋਈ ਵੀ ਕੋਈ ਕੁਐਸਚਨ ਹੁੰਦਾ ਤਾਂ ਤੁਸੀਂ ਸਾਨੂੰ ਕਮੈਂਟ ਕਰਿਓ, ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ ਤੇ ਇਹੋ ਜਿਹੀਆਂ ਡਿਫਰੈਂਟ ਚੀਜ਼ਾਂ ਤੁਹਾਨੂੰ ਦਿਖਾਉਂਦੇ ਰਹਾਂਗੇ।
ਪਾਤਰ ਵੀ ਪਤਾ ਨਹੀਂ ਟਾਈਮ ਲੱਗਦਾ। ਮੈਂ ਤੈਨੂੰ ਕਿਹਾ ਸੀ ਮੈਂ ਇਹਨੂੰ ਜਿੰਮ ਲੈ ਜਾਇਆ ਕਰ।
ਮੈਂ ਵੀ ਮੇਰੀ
ਹੂੰ ਟੇਸਟੀ ਆ।
ਮੂੰਹ ਦੇਖ ਲੈ।
ਤੈਂ ਨਹੀਂ ਪੀਣਾ?
ਨਾ।
ਮੇਰਾ ਇਹਦਾ ਪਹਿਲਾ ਰਿਐਕਸ਼ਨ ਘੈਂਟ ਸੀ, ਕਹਿੰਦੀ ਆਏ ਜਿਹੜਾ ਧੁੰਦ ਹੋ ਗਈ ਖਾਸੀ, ਰਿਸ਼ਤੇਦਾਰ ਚੱਲੇ ਘਰਾਂ ਨੂੰ।